ਇਹ ਬਹੁਤ ਜਿਹੜੀ ਰੋਡ ਜਿਹੜੀ ਸੀਗੀ, ਸੋ ਇਹ ਮੇਨ ਰੋਡ ਦੇ ਨਾਲ ਹੀ ਇਹਨਾਂ ਦਾ ਘਰ ਸੀਗਾ। ਸੋ ਇਸ ਘਰ ਦੇ ਤੋਂ ਜਿਹੜਾ ਹੈਗਾ ਨਸ਼ਾ ਜ਼ਰੂਰ ਵਿਕਦਾ ਸੀਗਾ, ਪਰ ਇਹਨਾਂ ਦੇ ਪਰਿਵਾਰਕ ਮੈਂਬਰ ਸਾਰੇ ਹੀ ਇਸ ਗਰੋਹ ਦੇ ਵਿੱਚ ਸ਼ਾਮਲ ਸੀਗੇ। ਸਾਰਿਆਂ ਦੇ ਉੱਤੇ ਪਰਚੇ ਦਰਜ ਹੋਏ ਹੋਏ ਨੇ। ਇਹ ਜਿਹੜੀ ਰਿੰਕੀ ਤੇ ਪਿੰਕੀ ਦੋ ਭੈਣਾਂ ਸੀਗੀਆਂ, ਸੋ ਇਹਨਾਂ ਦੇ ਉੱਤੇ ਵੀ ਜਿਹੜੇ ਹੈਗੇ ਆ, ਤੁਸੀਂ ਦੇਖ ਸਕਦੇ ਹੋ ਪਹਿਲੀ ਤਸਵੀਰ, ਇਹ ਤਸਵੀਰ ਐਕਸਕਲੂਸਿਵ ਤਸਵੀਰ ਹੈਗੀ ਆ ਰੋਜ਼ਾਨਾ, ਤੁਸੀਂ ਦੇਖ ਸਕਦੇ ਹੋ Rozana Spokesman ਦੇ ਉੱਤੇ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਪੁਲਿਸ ਵੱਲੋਂ ਜਿਹੜੀ ਹੈਗੀ ਆ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਸੋ ਇਹ ਤਸਵੀਰ ਦੇਖ ਸਕਦੇ ਹੈਗੇ ਹੋ ਕਿ ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆ ਰਿਹਾ ਹੈਗਾ। ਸੋ ਇਹ ਤਸਵੀਰਾਂ ਨੇ, ਇਹ ਤਸਵੀਰਾਂ ਦੇਖ ਸਕਦੇ ਹੋ, ਐਕਸਕਲੂਸਿਵ ਤਸਵੀਰਾਂ ਨੇ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ, ਪੂਰਾ ਮੀਡੀਆ ਇੱਥੇ ਪਹੁੰਚਿਆ ਹੋਇਆ ਹੈਗਾ। ਸੋ ਇਹ ਤੁਸੀਂ ਦੇਖ ਸਕਦੇ ਹੈਗੇ ਹੋ, ਇਹ ਕਾਰਵਾਈ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਇਹ ਐਕਸਕਲੂਸਿਵ ਤਸਵੀਰਾਂ ਦੇਖ ਸਕਦੇ ਹੈਗੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਪਹਿਲਾਂ ਚੇਤਾਵਨੀ ਦਿੱਤੀ ਗਈ ਸੀਗੀ, ਪਰ ਫਿਰ ਵੀ ਹਟੇ ਨਹੀਂ। ਉਸ ਤੋਂ ਬਾਅਦ Punjab ਪੁਲਿਸ ਦਾ, ਜਿਵੇਂ ਯੂਪੀ 'ਚ ਤੁਸੀਂ ਦੱਸਿਆ ਜਿਵੇਂ ਪੰਜਾ ਚੱਲਿਆ ਸੀਗਾ, ਸੋ ਹੁਣ ਉਹ Punjab ਦੇ ਵਿੱਚ ਵੀ ਇਹ ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਸੋ ਇਹ ਤਸਵੀਰਾਂ ਦੇਖ ਸਕਦੇ ਹੈਗੇ ਹੋ, ਇਸ ਦੇ ਵਿੱਚ ਜਿਹੜੇ ਨਸ਼ਾ ਤਸਕਰ ਸੀਗੇ ਉਹਨਾਂ ਦੇ ਖਿਲਾਫ ਵੱਡੀ ਕਾਰਵਾਈ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ। ਸੋ ਇਹ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜਾ ਇਹ ਨਸ਼ੇ ਦੇ ਨਾਲ ਪੈਸਾ ਕਮਾਇਆ ਗਿਆ ਸੀਗਾ, ਸੋ ਉਸ ਪੈਸੇ ਤੋਂ ਵੱਡੀਆਂ ਵੱਡੀਆਂ ਬਿਲਡਿੰਗਾਂ, ਇਮਾਰਤਾਂ ਖੜੀਆਂ ਕਰ ਦਿੱਤੀਆਂ ਗਈਆਂ ਸੀਗੀਆਂ। ਸੋ ਹੁਣ ਢਾਹਣ ਦਾ ਕੰਮ ਵੀ ਜਿਹੜਾ ਹੈਗਾ ਉਹ ਸ਼ੁਰੂ ਕਰ ਦਿੱਤਾ ਗਿਆ ਹੈ। ਸੋ ਇਹ ਤਸਵੀਰਾਂ ਦੇਖ ਸਕਦੇ ਹੋ, ਡਾਕਟਰ ਨਾਨਕ ਸਿੰਘ ਨੇ ਵੀ ਜਾਣਕਾਰੀ ਦਿੰਦੇ ਦੱਸਿਆ ਕਿ ਇਹਨਾਂ ਦੇ ਉੱਤੇ 10 ਤੋਂ ਵੱਧ ਮਾਮਲੇ ਦਰਜ ਸੀਗੇ। ਇਹ ਪਰਿਵਾਰ ਦੇ ਸਾਰੇ ਜਿੰਨੇ ਮੈਂਬਰ ਸੀ, ਕਹਿੰਦੇ ਨਸ਼ਾ ਤਸਕਰ ਦਾ ਕੰਮ ਕਰਦੇ ਸੀਗੇ। ਜਿਹੜੇ ਮੁਹੱਲੇ ਵਾਲੇ ਵੀ ਨਾਲ ਦੇ ਰੋੜੀ ਕੁੱਟ ਮੁਹੱਲੇ 'ਚ ਰਹਿੰਦੇ ਆ, ਕਹਿੰਦੇ ਇਹ ਬਹੁਤ ਵਧੀਆ ਉਪਰਾਲਾ ਹੈਗਾ Punjab ਸਰਕਾਰ ਦਾ ਕਿ ਇਹਨਾਂ ਨੂੰ ਜਿਹੜਾ ਹੈਗਾ ਨਸ਼ਾ ਤਸਕਰਾਂ ਦੇ ਖਿਲਾਫ ਇਹੋ ਜਿਹੀ ਕਾਰਵਾਈ ਕਰਨੀ ਚਾਹੀਦੀ ਹੈ। ਜੀ।
ਤੇ ਬਿਲਕੁਲ ਅਸੀਂ ਵੇਖ ਪਾ ਰਹੇ ਹਾਂ ਕਿ ਘਰ ਦੇ ਇੱਕ ਹਿੱਸੇ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਬੁਲਡੋਜ਼ਰ ਰਾਹੀਂ ਇਹ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਹ ਸਿੱਧੀ ਚੇਤਾਵਨੀ ਹੈ ਜੋ ਕਿਸੇ ਤਰੀਕੇ ਵੀ ਨਸ਼ਾ ਤਸਕਰੀ ਵਿੱਚ ਕਿਸੇ ਤਰੀਕੇ ਵੀ ਸ਼ਮੂਲੀਅਤ ਹੈ ਤਾਂ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਇਹ ਬੁਲਡੋਜ਼ਰ ਕਾਰਵਾਈ ਜੋ ਕੀਤੀ ਜਾ ਰਹੀ ਹੈ, ਪਹਿਲਾਂ ਯੂਪੀ ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਸਨ, ਤਾਂ ਇੱਥੇ ਇਸ ਸਮੇਂ ਵੇਖ ਸਕਦੇ ਹੋ ਤੁਸੀਂ ਜਦੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਜੀਸੀਬੀ ਵੱਲੋਂ ਕਾਰਵਾਈ ਕੀਤੀ ਗਈ। ਇੱਕ ਤਸਵੀਰ ਪਟਿਆਲਾ ਦੀ, ਦੂਜੀ ਤਸਵੀਰ ਰੋਪੜ ਦੀ ਤੁਸੀਂ ਵੇਖ ਸਕਦੇ ਹੋ। ਤੇ ਨਸ਼ਾ ਤਸਕਰਾਂ ਖਿਲਾਫ ਐਕਸ਼ਨ ਵਿੱਚ ਪੁਲਿਸ ਨਜ਼ਰ ਆ ਰਹੀ ਹੈ ਤੇ ਮਲਬਾ ਇਸ ਸਮੇਂ ਡਿੱਗਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਵੇਖ ਸਕਦੇ ਹੋ ਕਿ ਮਲਬੇ ਵਿੱਚ ਤਬਦੀਲ ਹੁੰਦੀ ਇਹ ਇਮਾਰਤ, ਤਾਂ ਇੱਕ ਜਿਹੜਾ ਹਿੱਸਾ ਹੈ ਉਹ ਪੂਰੀ ਤਰ੍ਹਾਂ ਢਹਿ ਗਿਆ ਹੈ। ਜੀਸੀਬੀ ਵੱਲੋਂ ਜਦੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਵਾਰ ਔਨ ਡਰੱਗਜ਼ ਮੁਹਿੰਮ ਤਹਿਤ ਐਕਸ਼ਨ ਵਿੱਚ ਇਸ ਸਮੇਂ Punjab ਪੁਲਿਸ ਨਜ਼ਰ ਆ ਰਹੀ ਹੈ। ਅੱਜ ਇੱਕ ਕਮੇਟੀ ਵੀ ਬਣਾਈ ਗਈ ਹੈ ਜਿਸ ਕਮੇਟੀ ਦੀ ਅਗਵਾਈ ਹਰਪਾਲ ਸਿੰਘ ਚੀਮਾ ਕਰਨਗੇ ਤੇ ਹੁਣ ਪੁਲਿਸ ਅਧਿਕਾਰੀ ਆਪ ਮੌਕੇ ਤੇ ਪਹੁੰਚੇ ਹੋਏ ਨੇ ਜਦੋਂ ਇਹ ਕਾਰਵਾਈ ਚੱਲ ਰਹੀ ਹੈ। ਪਟਿਆਲਾ ਤੋਂ ਇਹ ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਹੋ ਆਪਣੀ ਟੀਵੀ ਸਕਰੀਨ ਤੇ, ਜਿੱਥੇ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਤੇ ਮਲਬੇ ਵਿੱਚ ਤਬਦੀਲ ਹੁੰਦਾ ਇਹ ਘਰ ਨਜ਼ਰ ਆ ਰਿਹਾ ਹੈ। ਸਾਡੇ ਸਹਿਯੋਗੀ ਭਾਰਤ ਭੂਸ਼ਣ ਇਸ ਸਮੇਂ ਮੌਕੇ ਤੇ ਮੌਜੂਦ ਨੇ। ਭਾਰਤ, ਅਸੀਂ ਵੇਖ ਪਾ ਰਹੇ ਹਾਂ ਕਿ ਇੱਕ ਹਿੱਸਾ ਪੂਰੀ ਤਰ੍ਹਾਂ ਢਹਿ ਗਿਆ ਹੈ, ਇਸ ਜੀਸੀਬੀ ਰਾਹੀਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਇੱਕ ਬਹੁਤ ਹੀ ਸਟਰੋਂਗ ਮੈਸੇਜ ਇੱਥੇ ਦਿੱਤਾ ਜਾ ਰਿਹਾ ਹੈ ਕਿ ਕੋਈ ਵੀ ਨਸ਼ੇ ਵਿੱਚ ਕਿਸੇ ਤਰੀਕੇ ਵੀ ਸ਼ਾਮਲ ਹੁੰਦਾ ਹੈ, ਸਪਲਾਈ ਕਰ ਰਿਹਾ ਹੈ, ਤਾਂ ਇਸ ਤਰੀਕੇ ਰੋਕਿਆ ਜਾਵੇਗਾ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਜੀ ਭਾਰਤ।
ਜੀ ਬਿਲਕੁਲ ਜੀ ਬਿਲਕੁਲ, ਜੋ ਵੀ ਨਸ਼ਾ ਵੇਚੇਗਾ ਜਾਂ ਨਸ਼ਾ ਦੇ ਜਿਹੜੇ ਪੈਡਲਰ ਨੇ, ਨਸ਼ਾ ਦੀ ਚੈਨ ਹੈ ਉਹਨੂੰ ਤੋੜਨ ਦੇ ਲਈ ਇਹ ਵੱਡੀ ਕਾਰਵਾਈ ਜਿਹੜੀ ਹੈ ਆਰੰਭੀ ਜਾ ਰਹੀ ਹੈਗੀ ਹੈ। ਤੇ ਕੋਈ ਵੀ ਨਸ਼ਾ ਤਸਕਰ ਹੈ ਉਹ ਪੁਲਿਸ ਦੇ ਸ਼ਿਕੰਜੇ ਤੋਂ ਨਹੀਂ ਬਚ ਸਕਦਾ, ਉਹਦੇ ਖਿਲਾਫ ਜਿਹੜਾ ਹੁਣ ਸਖਤ ਐਕਸ਼ਨ ਹੋਣਾ ਸ਼ੁਰੂ ਹੋ ਚੁੱਕਿਆ ਹੈ। ਸੋ ਇਹ ਐਕਸ਼ਨ ਜਿਹੜਾ ਹੈਗਾ ਉਹ ਪਟਿਆਲਾ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ, ਇਸ ਤੋਂ ਪਹਿਲਾਂ ਲੁਧਿਆਣਾ ਵਿੱਚ ਵੀ ਦੇਖਣ ਨੂੰ ਮਿਲਿਆ ਸੀਗਾ। ਸੋ ਇਹ ਇਸ ਤਰ੍ਹਾਂ ਦੀਆਂ, ਕਿਉਂਕਿ ਜਿਹੜੇ ਨਸ਼ਾ ਤਸਕਰ ਨੇ ਕਿਸ ਤਰ੍ਹਾਂ ਦੇ ਨਾਲ ਪੈਰ ਪਸਾਰਦੇ ਨੇ ਔਰ ਨੌਜਵਾਨੀ ਨੂੰ ਜਿਹੜਾ ਹੈਗਾ ਦਲਦਲ 'ਚ ਸਿੱਟ ਰਹੇ ਨੇ, ਨੌਜਵਾਨੀ Punjab ਦੀ ਤਬਾਹ ਕਰ ਰਹੇ ਨੇ। ਸੋ ਉਹਨਾਂ ਨੂੰ, ਨੌਜਵਾਨਾਂ ਨੂੰ ਬਚਾਉਣ ਦੇ ਲਈ ਜਿਹੜਾ ਹੈਗਾ ਇੱਕ ਪ੍ਰਯਾਸ ਜਿਹੜਾ ਜ਼ਰੂਰ ਕੀਤਾ ਜਾ ਰਿਹਾ ਹੈਗਾ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਿਆ ਜਾਵੇ। ਪਰ ਨਸ਼ੇ ਤੋਂ ਦੂਰ ਤਾਂ ਹੀ ਰਹਿਣਗੇ ਜਦੋਂ ਇਸ ਤਰ੍ਹਾਂ ਦੇ ਜਿਹੜੇ ਡਰੱਗ ਪੈਡਲਰ ਨੇ, ਇਸ ਤਰ੍ਹਾਂ ਦੇ ਨਸ਼ਾ ਤਸਕਰ ਨੇ, ਇਹਨਾਂ ਤੋਂ ਜਦੋਂ ਬਣਦੀ ਇਹਨਾਂ ਤੇ ਕਾਰਵਾਈ, ਜਦੋਂ 10 ਤੋਂ ਵੱਧ ਮਾਮਲੇ ਦਰਜ ਹੋ ਜਾਂਦੇ ਆ, ਸੋ ਉਸ ਤੋਂ ਬਾਅਦ ਕਾਰਵਾਈ ਜਿਹੜੀ ਹੈਗੀ ਆ ਉਹ ਅਮਲ 'ਚ ਲਿਆਂਦੀ ਜਾਵੇ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਕਿਤੇ ਨਾ ਕਿਤੇ ਵੱਡੀ ਜਿਹੜੀ ਹੈਗੀ ਆ ਇਹ ਕਾਰਵਾਈ ਜ਼ਰੂਰ ਹੋ ਰਹੀ ਹੈ। ਇਹਦੇ ਨਾਲ ਨਸ਼ਾ ਤਸਕਰਾਂ ਉੱਤੇ ਵੱਡੀ ਠੱਲ ਵੀ ਪੈ ਸਕਦੀ ਹੈ, ਪਾਊਗੀ। ਔਰ ਆਹ ਤੁਸੀਂ ਦੇਖ ਸਕਦੇ ਹੋ, ਆਹ ਤਸਵੀਰਾਂ ਨੇ, ਐਕਸਕਲੂਸਿਵ ਤਸਵੀਰਾਂ ਨੇ, ਇਹ ਪੀਲਾ ਪੰਜਾ ਚੱਲਣਾ ਸ਼ੁਰੂ ਹੋ ਗਿਆ। ਸੋ ਇਹ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਪੀਲਾ ਪੰਜਾ ਚੱਲਣਾ ਸ਼ੁਰੂ ਹੋ ਚੁੱਕਿਆ ਹੈਗਾ ਔਰ ਨਸ਼ਾ ਤਸਕਰ ਦੇ ਖਿਲਾਫ ਐਕਸਕਲੂਸਿਵ ਤਸਵੀਰਾਂ Rozana Spokesman ਤੇ ਕਿ ਇਹ ਤਸਵੀਰਾਂ ਕਿਸ ਤਰ੍ਹਾਂ ਦੇ ਨਾਲ ਪੀਲਾ ਪੰਜੇ ਦੇ ਨਾਲ ਇਹ ਸਾਰਾ ਢਾਣਾ ਢਾਹ ਢਾਰੀ ਕਰਨਾ ਸ਼ੁਰੂ ਕਰ ਦਿੱਤਾ ਹੈਗਾ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਜਿਹੜਾ ਹੈਗਾ ਇਸ ਚੀਜ਼ ਦੇ ਲਈ ਨੋਟਿਸ ਜ਼ਰੂਰ ਕੱਢਿਆ ਗਿਆ ਸੀਗਾ। ਸੋ ਇਹ ਇਲੀਗਲ ਜਿਹੜੀ ਹੈਗੀ ਆ, ਇਹ ਸਾਰੇ ਇਹਨਾਂ ਨੇ ਨਜਾਇਜ਼ ਉਸਾਰੀ ਕਰੀ ਹੋਈ ਸੀਗੀ। ਸੋ ਕਿਤੇ ਵੀ ਕੋਈ ਵੀ ਰਜਿਸਟਰੀ ਨਹੀਂ ਹੈਗੀ ਹੈ। ਰੋੜੀਕੁੱਟ ਮੁਹੱਲਾ ਜ਼ਰੂਰ ਹੈਗਾ, ਪਰ ਇੱਥੇ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆ ਰਿਹਾ ਹੈਗਾ। ਔਰ Rozana Spokesman ਤੇ ਐਕਸਕਲੂਸਿਵ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਨਸ਼ਾ ਤਸਕਰ ਸੀਗੇ ਉਹਨਾਂ ਦੇ ਘਰ ਢਹਿ ਢੇਰੀ ਕੀਤੇ ਜਾ ਰਹੇ ਨੇ, ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆ ਰਿਹਾ ਹੈਗਾ। ਸੋ ਜਿਹੜੇ ਵੀ ਨਸ਼ਾ ਤਸਕਰ ਨੇ ਉਹਨਾਂ ਦੇ ਖਿਲਾਫ Punjab ਪੁਲਿਸ ਵੱਲੋਂ, Punjab ਸਰਕਾਰ ਵੱਲੋਂ ਇਸ ਤਰ੍ਹਾਂ ਦੀ ਕਾਰਵਾਈ ਆ ਜਿਹੜੀ ਉਹ ਅਮਲ ਦੇ ਵਿੱਚ ਲਿਆਂਦੀ ਜਾਊਗੀ। ਔਰ ਉਸੇ ਜਿਹੜਾ ਅੰਜਾਮ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਅੰਜਾਮ ਨੂੰ ਜਿਹੜਾ ਤੱਕ ਪਹੁੰਚੀ ਗਈ ਪੁਲਿਸ ਕਿ 10 ਤੋਂ ਵੱਧ ਜਿਹੜੇ ਨਸ਼ਾ ਜਿਹੜੇ ਮਾਮਲੇ ਦਰਜ ਸੀਗੇ ਇਹ ਦੋਨੋਂ ਭੈਣਾਂ ਦੇ ਉੱਤੇ। ਸੋ ਕਿਤੇ ਨਾ ਕਿਤੇ ਇਹ ਪਿਛਲੇ ਲੰਮੇ ਸਮੇਂ ਤੋਂ ਨਸ਼ੇ ਦਾ ਕੰਮ ਕਰ ਰਹੇ ਸੀਗੇ। ਸੋ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਇਹ ਮਕਾਨ ਜਿਹੜਾ ਉਹਨਾਂ ਦਾ ਨਸ਼ਾ ਤਸਕਰਾਂ ਦਾ ਢਹਿ ਢੇਰੀ ਕਰ ਦਿੱਤਾ ਗਿਆ ਹੈਗਾ। ਸੋ ਇਹ ਤਸਵੀਰਾਂ ਨੇ, ਦੇਖ ਸਕਦੇ ਹੋ ਤੁਸੀਂ ਇਸ ਤਸਵੀਰਾਂ ਦੇ ਵਿੱਚ ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆ ਰਿਹਾ ਹੈਗਾ। ਸੋ ਇਹ ਤਸਵੀਰਾਂ ਮੀਡੀਆ ਦੀਆਂ ਟੀਮਾਂ ਜ਼ਰੂਰ ਪਹੁੰਚੀਆਂ ਹੋਈਆਂ ਨੇ। ਸੋ ਇਹ ਪੁਲਿਸ ਪਾਰਟੀ ਇੱਥੇ ਆ। ਸੋ ਪੁਲਿਸ ਪਾਰਟੀ ਵੀ ਹਰ ਇੱਕ ਚੀਜ਼ ਉੱਤੇ ਪੈਣੀ ਨਜ਼ਰ ਰੱਖੀ ਹੋਈ ਹੈ। ਸਾਰੇ ਏਰੀਆ ਸੀਲ ਕਰ ਦਿੱਤਾ ਗਿਆ ਹੈਗਾ। ਤਸਵੀਰਾਂ ਦੇਖ ਸਕਦੇ ਹੈਗੇ ਹੋ। ਸੋ ਜੀ, ਓਵਰ ਟੂ you.
ਤੇ ਪ੍ਰਾਪਰਟੀ ਵੀ ਜ਼ਬਤ ਕੀਤੀ ਜਾ ਰਹੀ ਹੈ। ਨਸ਼ਾ ਤਸਕਰਾਂ ਖਿਲਾਫ ਕਾਰਵਾਈ Punjab ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਤੇ ਹੁਣ ਸਖਤੀ Punjab ਸਰਕਾਰ ਦੀ ਨਸ਼ਾ ਤਸਕਰਾਂ ਖਿਲਾਫ ਨਜ਼ਰ ਆ ਰਹੀ ਹੈ। ਇੱਕ ਪਾਸੇ ਕਮੇਟੀ ਬਣਾਈ ਗਈ ਹੈ ਤੇ ਦੂਜੇ ਪਾਸੇ ਇਹ ਕਾਰਵਾਈਆਂ ਜਾਰੀ ਹੈ ਤੇ ਜੇਸੀਬੀ ਰਾਹੀਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਜੋ ਘਰ ਹੈ, ਕਿਸੇ ਤਰੀਕੇ ਦੇ ਵੀ ਟਿਕਾਣੇ ਹੈ, ਉਹਨਾਂ ਨੂੰ ਤਬਾਹ ਕੀਤਾ ਜਾ ਰਿਹਾ ਹੈ ਤੇ ਇਮਾਰਤ ਕਿਵੇਂ ਮਲਬੇ ਵਿੱਚ ਤਬਦੀਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਸਵੀਰਾਂ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ ਤੇ ਨਸ਼ੇ ਤੇ ਨਕੇਲ ਕੱਸਣ ਲਈ Punjab ਸਰਕਾਰ ਵੱਲੋਂ ਕਦਮ ਚੁੱਕੇ ਜਾ ਰਹੇ ਨੇ। ਨਸ਼ਾ ਤਸਕਰਾਂ ਖਿਲਾਫ ਐਕਸ਼ਨ Punjab ਪੁਲਿਸ ਵੱਲੋਂ ਲਿਆ ਜਾ ਰਿਹਾ। ਤਾਂ ਵੇਖ ਸਕਦੇ ਹੋ, ਇਹ ਪੂਰੀ ਇਮਾਰਤ ਜੋ ਇੱਟਾਂ, ਸੀਮੈਂਟ, ਰੋੜਿਆਂ ਦੇ ਨਾਲ ਬਣੀ ਸੀ, ਇਸ ਸਮੇਂ ਮਲਬੇ ਵਿੱਚ ਪੂਰੀ ਤਬਦੀਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੇ ਕਹਿੰਦੇ ਪੂਰੀ ਜ਼ਿੰਦਗੀ ਦੀ ਕਮਾਈ ਕੋਈ ਵੀ ਮਨੁੱਖ ਲਗਾ ਦਿੰਦਾ ਹੈ ਆਪਣਾ ਘਰ ਬਣਾਉਣ ਵਿੱਚ, ਪਰ ਕਈ ਵਾਰ ਜਦੋਂ ਜ਼ਰੀਆ ਸਹੀ ਨਹੀਂ ਹੁੰਦਾ ਕਮਾਉਣ ਦਾ, ਸਮਾਜ ਲਈ ਸਹੀ ਨਹੀਂ ਹੁੰਦਾ। ਹੁਣ ਇਹ ਤਾਂ ਨਸ਼ਾ ਤਸਕਰੀ ਦਾ ਮਾਮਲਾ ਹੈ। ਕਿੰਨੇ ਨੌਜਵਾਨ ਨਸ਼ੇ ਦੀ ਲਪੇਟ ਵਿੱਚ Punjab ਵਿੱਚ ਨੇ। ਛੇਵਾਂ ਦਰਿਆ Punjab ਵਿੱਚ ਵਗਦਾ ਹੈ ਨਸ਼ਿਆਂ ਦਾ ਤੇ ਨਸ਼ੇ ਤੇ ਠੱਲ ਪਾਉਣ ਲਈ ਹਰ ਇੱਕ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਇੱਥੋਂ ਤੱਕ ਕਿ ਜੋ ਚੋਣਾਂ ਲੜੀਆਂ ਜਾਂਦੀਆਂ ਨੇ, ਉਹ ਉਮੀਦਵਾਰ ਇਹ ਕਹਿ ਕੇ ਲੜਦੇ ਨੇ ਕਿ ਅਸੀਂ ਨਸ਼ਾ ਖਤਮ ਕਰ ਦੇਵਾਂਗੇ। ਆਪਣੇ ਆਪ ਵਿੱਚ ਵੱਡੀ ਚੁਣੌਤੀ ਹੈ Punjab ਵਿੱਚ ਨਸ਼ਾ ਖਤਮ ਕਰਨਾ ਤੇ ਇਸ ਕੜੀ ਵਿੱਚ ਇਸ ਸਮੇਂ ਸਰਕਾਰ ਵੱਲੋਂ ਕਾਰਵਾਈਆਂ ਜਾਰੀ ਹੈ। ਤਾਂ ਵੇਖ ਸਕਦੇ ਹੋ ਤੁਸੀਂ, ਇਹ ਜੋ ਤਸਵੀਰ ਹੈ, ਜੇਸੀਬੀ ਰਾਹੀਂ ਹੁਣ ਇਸ ਘਰ ਨੂੰ, ਇਸ ਇਮਾਰਤ ਨੂੰ ਢਾਇਆ ਜਾ ਰਿਹਾ ਹੈ। ਇੱਕ ਹਿੱਸਾ ਪੂਰੀ ਤਰ੍ਹਾਂ ਡੇਗ ਦਿੱਤਾ ਗਿਆ ਹੈ ਤੇ ਦੂਜੇ ਹਿੱਸੇ ਤੇ ਹੁਣ ਕਾਰਵਾਈ ਕੀਤੀ ਜਾਵੇਗੀ ਤੇ ਇਸੇ ਤਰੀਕੇ ਕਾਰਵਾਈ ਆਉਣ ਵਾਲੇ ਸਮੇਂ ਵਿੱਚ ਵੀ ਜਾਰੀ ਰਹੇਗੀ, ਇਹ ਵੀ ਸਾਫ਼ ਕਰ ਦਿੱਤਾ ਗਿਆ ਹੈ। ਪਟਿਆਲਾ ਵਿੱਚ ਨਸ਼ਾ ਤਸਕਰਾਂ ਖਿਲਾਫ ਇਹ ਸਖਤੀ ਕੀਤੀ ਜਾ ਰਹੀ ਹੈ। ਅਕਸਰ ਅਜਿਹੀਆਂ ਤਸਵੀਰਾਂ ਉੱਤਰ ਪ੍ਰਦੇਸ਼ ਤੋਂ ਸਾਹਮਣੇ ਆਉਂਦੀਆਂ ਸਨ ਤੇ ਉੱਥੇ ਹੀ ਭਰਤ ਭੂਸ਼ਣ ਲਗਾਤਾਰ ਸਾਡੇ ਨਾਲ ਜੁੜੇ ਹੋਏ ਨੇ। ਭਰਤ, ਇੱਕ ਹਿੱਸਾ ਪੂਰੀ ਤਰ੍ਹਾਂ ਡੇਗ ਦਿੱਤਾ ਗਿਆ ਇਸ ਇਮਾਰਤ ਦਾ ਤੇ ਕੀ ਕਿਸੇ ਨੇ ਵਿਰੋਧ ਨਹੀਂ ਕੀਤਾ ਜਦੋਂ ਇਸ ਇਲਾਕੇ ਵਿੱਚ ਇਹ ਕਾਰਵਾਈ ਕੀਤੀ ਗਈ? ਤੇ ਜੇਕਰ ਕੀਤਾ ਤਾਂ ਪੁਲਿਸ ਵੱਲੋਂ ਕਿਵੇਂ ਰੋਕਿਆ ਜਾ ਰਿਹਾ ਹੈ?
ਜੀ ਬਿਲਕੁਲ, ਪੁਲਿਸ ਵੱਲੋਂ ਪੁਲਿਸ ਦਾ ਸਮਕਾ ਇਸ ਏਰੀਏ ਦੇ ਵਿੱਚ ਸਾਥ ਦਿੱਤਾ ਜਾ ਰਿਹਾ, ਕਿਸੇ ਤਰ੍ਹਾਂ ਦਾ ਕੋਈ ਵਿਰੋਧ ਨਹੀਂ ਕੀਤਾ ਜਾ ਰਿਹਾ, ਕਿਉਂਕਿ ਜਿਹੜਾ ਹੈਗਾ ਜਿਹੜਾ ਨਸ਼ਾ ਤਸਕਰ ਹੈ, ਇਹ ਜਿਹੜੇ ਨਸ਼ਾ ਤਸਕਰ ਨੇ, ਇਹਨਾਂ ਦੇ ਜਿਹੜਾ ਹੈਗਾ ਇਸ ਏਰੀਏ ਦੇ ਵਿੱਚ ਜਿਹੜੇ ਹੈਗੇ ਕਾਫੀ ਜ਼ਿਆਦਾ ਅੱਤ ਮਚਾਈ ਹੋਈ ਸੀਗੀ। ਸੋ ਇਸ ਦੇ ਵਿੱਚ ਜਿਹੜਾ ਹੈਗਾ ਇਹਨਾਂ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਪੁਲਿਸ ਦਾ ਕੋਈ ਵਿਰੋਧ ਨਹੀਂ ਕਰ ਰਿਹਾ। ਸੋ ਲੋਕ ਕੋਠਿਆਂ ਚੜ੍ਹ ਕੇ ਜ਼ਰੂਰ ਇਸ ਮੰਜ਼ਰ ਨੂੰ ਦੇਖ ਰਹੇ ਨੇ ਔਰ ਲੋਕ ਨੇ ਜਿਹੜਾ ਲੋਕਾਂ ਵੱਲੋਂ ਵੀ Punjab ਪੁਲਿਸ ਦਾ ਸਾਥ ਦਿੱਤਾ ਜਾ ਰਿਹਾ, ਕਿਉਂਕਿ Punjab ਪੁਲਿਸ ਕਹਿੰਦੇ ਆ ਕਿ ਇਹ ਵਧੀਆ ਉਪਰਾਲਾ ਹੈ Punjab ਪੁਲਿਸ ਵੱਲੋਂ, ਕਿਉਂਕਿ
ਜੀ, ਤਸਵੀਰਾਂ ਵਿਖਾਉਂਦੇ ਰਹੋ ਭਾਰਤ ਤੁਸੀਂ। ਤੇ ਇੱਕ ਹਿੱਸਾ ਡੇਗ ਦਿੱਤਾ ਗਿਆ ਹੈ ਤੇ ਦੂਜੇ ਹਿੱਸੇ ਨੂੰ ਡੇਗਣ ਦੀ ਤਿਆਰੀ ਵਿੱਚ ਇਸ ਸਮੇਂ। ਜੀ ਭਰਤ, ਓਵਰ ਟੂ you.
ਜੀ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੇ ਲੋਕ ਨੇ ਉਹ ਪੁਲਿਸ ਦਾ ਸਾਥ ਦਿੰਦੇ ਹੋਏ ਨਜ਼ਰ ਆ ਰਹੇ ਨੇ, ਕਿਸੇ ਨੇ ਕੋਈ ਵਿਰੋਧ ਨਹੀਂ ਕਰਿਆ। ਤਸਵੀਰਾਂ ਦੇਖ ਸਕਦੇ ਹੈਗੇ ਹੋ ਕਿ ਜਿਹੜੇ ਲੋਕ ਨੇ ਉਹ ਜ਼ਰੂਰ ਕੋਠਿਆਂ ਤੇ ਖੜ ਕੇ, ਛੱਤਾਂ ਤੇ ਖੜ ਕੇ ਇਹ ਮੰਜ਼ਰ ਜ਼ਰੂਰ ਦੇਖ ਰਹੇ ਨੇ। ਔਰ ਇਹ ਨਸ਼ਾ ਇਹਨਾਂ ਦਾ ਜਿਹੜਾ ਕੰਮ ਸੀਗਾ, ਇਹ ਨਸ਼ਾ ਵੇਚਦੇ ਸੀਗੇ ਇੱਥੇ, ਜਿਹੜੇ ਭੋਲੇ ਭਾਲੇ ਨੌਜਵਾਨ ਸੀਗੇ ਉਹਨਾਂ ਨੂੰ ਨਸ਼ਾ ਵੇਚਦੇ ਸੀਗੇ। 10 ਤੋਂ ਵੱਧ ਮਾਮਲੇ ਦਰਜ ਸੀਗੇ। ਸੋ ਇਹ ਜਿਹੜੀ ਕਾਰਵਾਈ ਹੋ ਰਹੀ ਹੈ, ਕਹਿੰਦੇ ਇਹ ਬਹੁਤ ਹੀ ਵਧੀਆ ਜਿਹੜਾ ਹੈਗਾ ਕਾਰਗੁਜ਼ਾਰੀ ਹੈਗੀ ਆ Punjab ਸਰਕਾਰ ਦੀ, Punjab ਪੁਲਿਸ ਦੀ। ਸੋ ਨਸ਼ਾ ਤਸਕਰਾਂ ਦੇ ਖਿਲਾਫ ਇਸ ਤਰ੍ਹਾਂ ਦੀ ਵੱਡੀਆਂ ਕਾਰਵਾਈਆਂ ਹੋਣੀਆਂ ਜ਼ਰੂਰੀ ਨੇ, ਸੋ ਹੋ ਵੀ ਰਹੀਆਂ ਨੇ। ਸੋ Punjab ਸਰਕਾਰ ਦਾ ਵੀ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਦੂਸਰੇ ਪਾਸੇ ਜਿਹੜਾ ਹੈਗਾ ਇਹ ਜਿਹੜਾ ਹੈਗਾ ਹੁਣ ਪੂਰੇ ਐਕਸ਼ਨ ਮੋਡ ਤੁਸੀਂ ਦੇਖ ਸਕਦੇ ਹੋ, ਇਹ ਐਕਸ਼ਨ ਮੋਡ ਦੇ ਵਿੱਚ ਜਿਹੜਾ ਹੈਗਾ ਸਰਕਾਰ ਵੀ ਪਹੁੰਚੀ ਹੋਈ ਹੈ ਔਰ Punjab ਪੁਲਿਸ ਵੀ ਪੂਰਾ ਐਕਸ਼ਨ ਮੋਡ ਦੇ ਵਿੱਚ ਹੈ। ਸੋ ਦੇਖ ਸਕਦੇ ਹੋ ਇਹ ਜਿਹੜੀਆਂ ਬਿਲਡਿੰਗ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਇਹ ਤਸਵੀਰਾਂ ਕਿ ਢਹਿ ਢੇਰੀ ਜਿਹੜਾ ਕਰ ਦਿੱਤਾ ਗਿਆ। ਸੋ ਹੋਰ ਵੀ ਜਿਹੜੀ ਇਹਨੂੰ ਢਾਹਣ ਦੀਆਂ ਜਿਹੜੀਆਂ ਹੈਗੀਆਂ ਉਹ ਪੂਰੀਆਂ ਤਿਆਰੀਆਂ ਜਿਹੜੀਆਂ ਇਹ ਮੁਕੰਮਲ ਤਿਆਰੀ 'ਚ ਆਏ ਸੀਗੇ, ਅੱਜ ਪੂਰੇ ਐਕਸ਼ਨ 'ਚ ਹੈ ਔਰ Punjab ਪੁਲਿਸ ਹੈ ਪੂਰੀ ਐਕਸ਼ਨ ਮੋਡ ਦੇ ਵਿੱਚ ਹੈ। ਪਟਿਆਲਾ ਪੁਲਿਸ ਆ ਜਿਹੜੀ ਹੈਗੀ ਐਕਸ਼ਨ ਮੋਡ ਦੇ ਵਿੱਚ ਅੱਜ। ਇਹ ਐਕਸ਼ਨ ਤੁਸੀਂ ਦੇਖ ਸਕਦੇ ਹੋ, ਵੱਡਾ ਐਕਸ਼ਨ ਹੈਗਾ Punjab ਪੁਲਿਸ ਦਾ, ਪਟਿਆਲਾ ਪੁਲਿਸ ਦਾ ਬਹੁਤ ਵੱਡਾ ਐਕਸ਼ਨ ਹੈਗਾ। ਸੋ ਇਸ ਦੇ ਦੌਰਾਨ ਤੁਸੀਂ ਦੇਖ ਸਕਦੇ ਹੋ ਜਦ ਤੱਕ ਕਹਿੰਦੇ ਬਿਲਡਿੰਗ ਨਹੀਂ ਗਿਰਦੀ ਉਦੋਂ ਤੱਕ ਇਹ ਇਸੇ ਤਰ੍ਹਾਂ ਮੰਜ਼ਰ ਚੱਲਦਾ ਰਹੂਗਾ। ਸਰ, ਇਮਾਰਤ ਪੂਰੀ ਜਿਹੜੀ ਹੈ ਢਾਹ ਕੇ ਜਾਏਗੀ ਜੀ। ਸੋ ਕਹਿੰਦੇ ਇਮਾਰਤ ਜਿਹੜੀ ਹੈਗੀ ਆ ਉਹ ਪੂਰੀ ਢਾਈ ਜਾਊਗੀ। ਸੋ ਇਹ ਜਿਹੜਾ ਨਸ਼ਾ ਦੇ ਨਾਲ ਜਿਹੜੇ ਕਹਿੰਦੇ ਪੈਸੇ ਜਿਹੜੇ ਕਮਾ ਕੇ, ਨਸ਼ਾ ਵੇਚ ਕੇ ਪੈਸੇ ਕਮਾਏ ਗਏ ਸੀਗੇ, ਇਹ ਬਿਲਡਿੰਗ ਤਿਆਰ ਕਰੀ ਸੀਗੀ, ਇਹਨੂੰ ਪੂਰਾ ਢਾਇਆ ਜਾਊਗਾ। ਸੋ ਆ ਵੱਡੀਆਂ ਜਿਹੜੀ ਹੈਗੀਆਂ ਆਹ ਜੀਸੀਬੀ ਦੀਆਂ ਜਿਹੜੀਆਂ ਹੈਡਰ ਮਸ਼ੀਨਾਂ ਨੇ, ਜੀਸੀਬੀ ਮਸ਼ੀਨ ਹੋ ਗਈ, ਸੋ ਇਹ ਜਿਹੜੀਆਂ ਜ਼ਰੂਰ ਇੱਥੇ ਲੱਗੀਆਂ ਹੋਈਆਂ ਨੇ। ਇਹ ਰੋੜੀ ਕੁੱਟ ਮਹੱਲਾ ਹੈ, ਇਹ ਰੋੜੀ ਕੁੱਟ ਮਹੱਲਾ। ਸੋ ਇੱਥੇ ਰੋੜੀ ਕੁੱਟ ਮਹੱਲੇ ਦੇ ਵਿੱਚ ਜਿਹੜੀ ਹੈਗੀ ਆ ਸਨੌਰੀ ਅੱਡਾ ਵੱਡੀ ਕਾਰਵਾਈ। ਸੋ ਤੁਸੀਂ ਦੇਖ ਸਕਦੇ ਹੋ ਵੱਡੀ ਕਾਰਵਾਈ ਜਿਹੜੀ ਹੈਗੀ ਆ ਇਹ ਕੀਤੀ ਜਾ ਰਹੀ ਹੈ। ਸੋ ਇਹਦੇ ਚ ਤੁਸੀਂ ਦੇਖ ਸਕਦੇ ਹੋ, ਸੋ ਇਹ ਲੈਂਟਰ ਤੁਸੀਂ ਦੇਖ ਸਕਦੇ ਹੋ, ਉੱਪਰਲਾ ਲੈਂਟਰ ਹੈ ਇਹ ਟੁੱਟਣ ਲੱਗਿਆ। ਚੱਲ ਚੱਲ। ਨਾ ਇੱਧਰ ਨੂੰ। ਸੋ ਬਿਲਕੁਲ ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ।
ਸੋ ਇਹ ਵੱਡੀ ਕਾਰਵਾਈ ਦੇਖ ਸਕਦੇ ਹੋ, ਵੱਡੀ ਕਾਰਵਾਈ ਜਿਹੜੀ ਹੈ। ਹੈਲੋ।
ਜੀ, ਤਾਂ ਇੱਥੇ ਇਹ ਦੱਸ ਦਈਏ ਕਿ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਤਸਕਰਾਂ ਖਿਲਾਫ ਐਕਸ਼ਨ ਕੀਤਾ ਜਾ ਰਿਹਾ ਹੈ। ਪਟਿਆਲਾ ਤੋਂ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਇਸ ਪੂਰੀ ਇਮਾਰਤ ਨੂੰ ਢਾਹ ਦਿੱਤਾ ਗਿਆ ਹੈ ਤੇ ਹੌਲੀ ਹੌਲੀ ਆਉਣ ਵਾਲੇ ਸਮੇਂ ਵਿੱਚ ਇਸੇ ਤਰ੍ਹਾਂ ਦੀਆਂ ਕਾਰਵਾਈਆਂ ਕੀਤੀਆਂ ਜਾਣਗੀਆਂ। ਨਸ਼ੇ ਤੇ ਠੱਲ ਪਾਉਣ ਲਈ ਹੁਣ Punjab ਸਰਕਾਰ ਸਖਤ ਨਜ਼ਰ ਆ ਰਹੀ ਹੈ ਤੇ ਸਾਡੇ ਸਹਿਯੋਗੀ ਭਰਤ ਮੌਕੇ ਤੇ ਮੌਜੂਦ ਨੇ, ਪਟਿਆਲਾ ਵਿੱਚ ਇਸ ਸਮੇਂ ਮੌਜੂਦ ਨੇ।
ਭਾਰਤ, ਕਾਰਵਾਈ ਕਿੱਥੇ ਤੱਕ ਪਹੁੰਚੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਪੁਲਿਸ ਅੱਗੇ ਕਿਸ ਤਰੀਕੇ ਨਸ਼ੇ ਤੇ ਠੱਲ ਪਾਏਗੀ?
ਸੋ ਬਿਲਕੁਲ ਜੀ, ਦੇਖੋ Punjab ਪੁਲਿਸ ਨੇ ਸਪਸ਼ਟ ਦੋ ਟੁੱਕ ਗੱਲ ਕਹਿ ਦਿੱਤੀ ਹੈਗੀ ਆ, ਜੋ ਮੁੱਖ ਮੰਤਰੀ Punjab ਸਰਕਾਰ ਵੱਲੋਂ ਇਹ ਜਿਹੜਾ ਹੈਗਾ ਅਭਿਆਨ ਇੱਕ ਜ਼ਰੂਰ ਛੇੜਿਆ ਗਿਆ ਨਸ਼ੇ ਦੇ ਖਿਲਾਫ, ਕੋਈ ਵੀ ਸ਼ਖਸ ਹੋਊਗਾ ਉਹ ਨਹੀਂ ਬਖਸ਼ਿਆ ਜਾਊਗਾ, ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਕੀਤੀ ਜਾਊਗੀ। ਸੋ ਉਹ ਸ਼ੁਰੂ ਕਰ ਦਿੱਤੀ ਗਈ ਹੈਗੀ ਆ। ਸੋ ਇਹ ਚੇਤਾਵਨੀ ਜਿਹੜੀ ਦਿੱਤੀ ਸੀਗੀ, ਸੋ ਚੇਤਾਵਨੀ ਤੋਂ ਬਾਅਦ ਕਾਰਵਾਈ ਹੋਣੀ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ, ਅਮਲ 'ਚ ਲਿਆਂਦੀ ਜਾ ਰਹੀ ਹੈਗੀ ਆ। ਸੋ ਇਹ ਕਾਰਵਾਈ ਦੇ ਵਿੱਚ ਦੇਖ ਸਕਦੇ ਹੈਗੇ ਹੋ ਕਿ ਜਿਹੜੀ ਇਹ ਦੋ ਮੰਜ਼ਿਲਾ ਇਮਾਰਤ ਸੀਗੀ, ਤੋਂ ਕਿਸ ਤਰ੍ਹਾਂ ਦੇ ਨਾਲ ਜੇਸੀਬੀ ਮਸ਼ੀਨਾਂ ਅਤੇ ਜਿਹੜੀ ਲਿਫਟ ਵਾਲੀ ਮਸ਼ੀਨ ਹੈ, ਇਹਦੇ ਨਾਲ ਜ਼ਰੂਰ ਇਹ ਸਾਰੀ ਬਿਲਡਿੰਗ ਨੂੰ ਤੋੜਨ ਦਾ ਕੰਮ ਸ਼ੁਰੂ ਕੀਤਾ ਗਿਆ ਹੈਗਾ। ਜਿਹੜਾ ਹੈਗਾ ਸੈਕੰਡ ਫਲੋਰ ਬਿਲਕੁਲ ਜਿਹੜਾ ਤੋੜ ਦਿੱਤਾ ਗਿਆ ਹੈਗਾ ਤਕਰੀਬਨ। ਜਿਹੜਾ ਹੈਗਾ ਇਸ ਦੇ ਵਿੱਚ ਜਿਹੜੇ ਹੈਗਾ ਮਸ਼ੀਨਾਂ ਦੋ ਲੱਗੀਆਂ ਹੋਈਆਂ ਨੇ। ਸੋ ਨੀਚੇ ਜਿਹੜਾ ਫਸਟ ਫਲੋਰ ਜਿਹੜਾ ਸੀਗਾ, ਉੱਥੇ ਪਹਿਲਾਂ ਜਿਹੜੀ ਕਿ ਤਲਾਸ਼ੀ ਲਿੱਤੀ ਗਈ ਜਿਹੜਾ ਪਟਿਆਲਾ ਪੁਲਿਸ ਵੱਲੋਂ। ਤਲਾਸ਼ੀ ਲੈਣ ਤੋਂ ਬਾਅਦ ਜਿਹੜਾ ਹੈਗਾ ਇਸ ਦੇ ਉੱਤੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਨਸ਼ਾ ਤਸਕਰ ਸੀਗੇ, ਉਹਨਾਂ ਨੂੰ ਪਤਾ ਸੀਗਾ ਕਿ ਉਹ ਦੋਸ਼ੀ ਨੇ, ਉਹ ਸਾਰਾ ਕੁਝ ਛੱਡ ਕੇ ਫਰਾਰ ਹੋ ਚੁੱਕੇ ਨੇ। ਸੋ ਪੁਲਿਸ ਵੱਲੋਂ ਉਹਨਾਂ ਦੀ ਭਾਲ ਜਾਰੀ ਹੈ। ਉਹਨਾਂ ਤੇ ਪਹਿਲਾਂ ਹੀ ਜਿਹੜਾ ਰਿੰਕੀ ਦੇ 10 ਜਿਹੜੇ ਤੋਂ ਵੱਧ ਜਿਹੜੇ ਪਰਚੇ ਦਰਜ ਸੀਗੇ। ਸੋ ਉਸ ਤੋਂ ਬਾਅਦ ਇਹ ਕਾਰਵਾਈ ਹੈ ਜਿਹੜੀ ਅਮਲ ਚ ਲਿਆਉਣ ਸ਼ੁਰੂ ਹੋ ਚੁੱਕੀ ਹੈ। ਸੋ ਇਹਦੇ ਵਿੱਚ ਦੇਖ ਸਕਦੇ ਹੋ ਕਿ ਵੱਡੀ ਕਾਰਵਾਈ ਹੈ ਜਿਹੜੀ ਕਿ ਉਹ ਪਟਿਆਲਾ ਪੁਲਿਸ ਵੱਲੋਂ ਜਿਹੜੀ ਹੈ ਜ਼ਰੂਰ ਕੀਤੀ ਜਾ ਰਹੀ ਹੈ। ਸੋ ਇਹ ਤਸਵੀਰਾਂ ਨੇ।
ਜੀ ਭਾਰਤ, ਤੁਸੀਂ ਬਣੇ ਰਹੋ ਸਾਡੇ ਨਾਲ। ਤਾਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। Punjab ਸਰਕਾਰ ਵੱਲੋਂ ਵੱਡਾ ਕਦਮ ਚੁੱਕਿਆ ਗਿਆ ਹੈ। ਨਸ਼ਿਆਂ ਦੇ ਰੋਕਥਾਮ ਲਈ ਸਰਕਾਰ ਨੇ 5 ਮੈਂਬਰੀ ਕੈਬਨਿਟ ਕਮੇਟੀ ਬਣਾਈ ਹੈ। ਨਸ਼ਾ ਰੋਕਣ ਦੀਆਂ ਕਾਰਵਾਈਆਂ ਦੀ ਨਿਗਰਾਨੀ ਕਮੇਟੀ ਕਰੇਗੀ। ਪਿੰਡ-ਪਿੰਡ ਕਮੇਟੀ ਜਾਵੇਗੀ, ਲੋਕਾਂ ਨਾਲ ਰਾਬਤਾ ਕੀਤਾ ਜਾਵੇਗਾ ਕਾਇਮ ਤੇ ਉੱਥੇ ਹੀ ਨਸ਼ਿਆਂ ਨੂੰ ਰੋਕਣ ਦੇ ਲਈ ਇਹ ਕਮੇਟੀ ਬਣਾਈ ਗਈ ਹੈ। ਇਸ ਕਮੇਟੀ ਦੀ ਪ੍ਰਧਾਨਗੀ ਹਰਪਾਲ ਚੀਮਾ ਕਰਨਗੇ। ਅਮਨ ਅਰੋੜਾ, ਬਲਬੀਰ ਸਿੰਘ, ਲਾਲਜੀਤ ਭੁੱਲਰ ਤੇ ਉੱਥੇ ਹੀ ਤਰੁਣਪ੍ਰੀਤ ਸੌਂਦ ਇਸ ਕਮੇਟੀ ਦੇ ਮੈਂਬਰ ਹਨ। ਕਿ ਇਸ ਤਰੀਕੇ ਹੁਣ ਨਸ਼ੇ ਤੇ ਰੋਕ ਲੱਗੇਗੀ। ਹੁਣ ਬੁਲਡੋਜ਼ਰ ਕਾਰਵਾਈਆਂ ਵੀ ਜਾਰੀ ਹਨ ਤੇ ਉੱਥੇ ਪਿੰਡ-ਪਿੰਡ ਇਹ ਜਿਹੜੀ ਕਮੇਟੀ ਬਣਾਈ ਗਈ ਹੈ, ਇਸ ਕਮੇਟੀ ਦੇ ਮੈਂਬਰ ਜਾਣਗੇ। ਨਸ਼ੇ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਵੱਖੋ-ਵੱਖ ਥਾਵਾਂ ਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਜੋ ਵੀ ਜਾਣਕਾਰੀ ਪੁਲਿਸ ਨੂੰ ਮਿਲ ਰਹੀ ਹੈ, ਉਸ ਮੁਤਾਬਕ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਫਿਲਹਾਲ ਇਸ ਬੁਲੇਟਿਨ ਵਿੱਚ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।
Punjab ਦੇ ਅੰਦਰ ਗੋਆ ਵਾਲੇ ਨਜ਼ਾਰੇ ਤੁਹਾਡਾ ਇੰਤਜ਼ਾਰ ਕਰ ਰਹੇ ਹਨ। ਹਰੇ ਨੀਲੇ ਰੰਗ ਦੇ ਪਾਣੀ ਵਾਲੀਆਂ ਝੀਲਾਂ, ਖੂਬਸੂਰਤ ਮੌਸਮ, ਦੂਰ ਦੂਰ ਤੱਕ ਨਜ਼ਰ ਆਉਂਦੇ ਉੱਚੇ ਉੱਚੇ ਪਹਾੜ ਇੰਜ ਪ੍ਰਤੀਤ ਹੁੰਦੇ ਨੇ ਜਿਵੇਂ ਮਨੁੱਖ ਕੁਦਰਤ ਦੀ ਗੋਦ ਵਿੱਚ ਬੈਠਾ ਹੋਵੇ। ਕੁਦਰਤ ਦੇ ਇਹ ਮਨਮੋਹਕ ਨਜ਼ਾਰੇ ਤੁਹਾਨੂੰ ਪਠਾਨਕੋਟ ਦੇ ਚਮਰੌੜ ਅਤੇ ਫੰਗੋਤਾ ਵੈਲੀ ਵਿੱਚ ਦੇਖਣ ਨੂੰ ਮਿਲਣਗੇ, ਜਿਸ ਨੂੰ ਮਿਨੀ ਗੋਆ ਵੀ ਕਿਹਾ ਜਾਂਦਾ ਹੈ। ਪਹਾੜਾਂ ਨਾਲ ਘਿਰਿਆ ਇਹ ਸਥਾਨ ਅਨੇਕਾਂ ਪ੍ਰਕਾਰ ਦੇ ਦਰਖਤਾਂ ਤੇ ਜੀਵ ਜੰਤੂਆਂ ਨਾਲ ਭਰਿਆ ਹੋਇਆ ਹੈ। ਇਸ ਤੋਂ ਇਲਾਵਾ ਬਹੁਤ ਸਾਰੀਆਂ ਰੋਮਾਂਚਕ ਗਤੀਵਿਧੀਆਂ ਜਿਵੇਂ ਕਿ boating, hot air balloon, zip lining ਅਤੇ ਹੋਰ ਵੀ ਬਹੁਤ ਕੁਝ ਮਿਨੀ ਗੋਆ ਵਿੱਚ ਉਪਲਬਧ ਹੈ। ਇਹਨਾਂ ਘਾਟੀਆਂ ਦੇ ਵਿੱਚ ਕੁਦਰਤੀ ਤਰੀਕੇ ਨਾਲ ਬਣੀਆਂ ਝੀਲਾਂ ਦੇ ਕਿਨਾਰੇ ਗੋਆ ਦੇ ਬੀਚ ਵਰਗਾ ਆਨੰਦ ਦਿੰਦੇ ਹਨ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਨਜ਼ਾਰੇ ਤੁਹਾਡੇ ਆਪਣੇ Punjab ਵਿੱਚ ਮਿਲਣਗੇ।
ਹਿੰਮਤ ਅਣਖ ਦਲੇਰੀ, ਬਾਪੂ ਦੀ ਹੱਲਾ ਸ਼ੇਰੀ, ਸ਼ਰੀਰ ਸਤੀਰਾਂ ਵਰਗੇ, ਹਰ ਮੈਦਾਨ ਫਤਿਹ ਨੇ ਕਰਦੇ, ਜਿੱਤ ਦਾ ਜਨੂਨ ਆ।
नमस्कार, खबरें दिन भर लेकर हाजिर हूं मैं आपके साथ हूं नीलम शर्मा। शुरुआत करेंगे हेडलाइंस के साथ। Punjab कैबिनेट की बैठक में लिए गए अहम फैसले, एक्साइज पॉलिसी को दी गई मंजूरी, एनआरआई आयोग की वार्षिक रिपोर्ट पारित, जल प्रदूषण की रोकथाम को लेकर संशोधन को मंजूरी। दिल्ली विधानसभा के बाहर हंगामा, विपक्षी नेता आतिशी के नेतृत्व में आम आदमी पार्टी के विधायकों ने जोरदार प्रदर्शन किया। कहा, विधानसभा परिसर में भी जाने से रोका जा रहा है। यूपी सरकार ने महाकुंभ में बनाया सफाई का कीर्तिमान, मिला गिनीज वर्ल्ड रिकॉर्ड का अवार्ड। 15,000 से अधिक ज्यादा सफाई कर्मियों ने चलाया था सफाई अभियान। 5 दिनों से सुरंग में फंसे हैं 8 मजदूर, प्रशासन की ओर से राहत और बचाव कार्य जारी। 22 फरवरी को ढह गया था सुरंग का एक हिस्सा, पानी और कीचड़ के कारण रेस्क्यू में आ रही दिक्कत। चीन सीमा तक पहुंचने में अब नहीं होगी देरी, खुलने वाला है खतरनाक ट्रांस अरुणाचल हाईवे, केंद्र सरकार ने हाईवे निर्माण को दी मंजूरी। खतरे में एलन मस्क की कनाडाई नागरिकता, कनाडा में मस्क के खिलाफ विरोध प्रदर्शन, पीएम ट्रूडो से मस्क की नागरिकता रद्द करने की मांग।
अब खबरें विस्तार से। सबसे पहले बात करेंगे Punjab में नशे के खिलाफ हो रहे एक्शन की। जी हां, रोपड़ पुलिस ने बड़ा एक्शन किया है। ड्रग तस्कर के घर पर बुलडोजर चला है। बुलडोजर से घर को ध्वस्त कर दिया गया। पति पत्नी दोनों मादक पदार्थों की तस्करी में संलिप्त थे, तो यहाँ पर बड़ी कार्रवाई की जा रही है। आपको बता दें कि पति पत्नी जमानत पर बाहर है और पटियाला में नशा तस्कर के घर पर भी बुलडोजर चलाया गया, तो पीला पंजा चलाया गया है, कार्रवाई की जा रही है। इससे पहले उत्तर प्रदेश में योगी आदित्यनाथ की सरकार के समय इस तरह की कार्रवाइयों की तस्वीरें सामने आती थी और आज पटियाला में एक हिस्सा इस घर का जिस तरह से तोड़ा गया है, आप ये तस्वीरें देख सकते हैं। पूरे घर को इस समय जेसीबी कार्रवाई करके तबाह किया जा रहा है और इसका सीधा सा मतलब है, एक सीधा संदेश दिया जा रहा है कि जो नशा तस्करी में संलिप्त पाए जाएंगे उनके खिलाफ कार्रवाई होगी। तो नशा तस्करों के खिलाफ कार्रवाई की गई। पटियाला में भी Bulldozer Action हुआ और इससे पहले रोपड़ में इस तरह का एक्शन देखने को मिला। तो हर तरह की संपत्ति जब्त की जा रही है और अकाउंट भी नशा तस्करों के फ्रीज किए जा रहे हैं। वो आप ये तस्वीरें देख सकते हैं। एक तरफ पटियाला की तस्वीर जहां पर बुलडोजर की कार्रवाई की गई, वहीं दूसरी तरफ रोपड़ की तस्वीर जहां पर नशा तस्करों के खिलाफ कार्रवाई की गई। बुलडोजर से घर को ध्वस्त कर दिया गया और आने वाले समय में इस तरह की कार्रवाई की जाएंगी, ये भी साफ कर दिया गया है। जो भी नशा तस्कर होंगे, किसी तरह के भी नशे की सप्लाई में शमूलियत पाई जाती है तो इस तरह की कार्रवाई की जाएगी। पटियाला में नशा तस्कर के घर बुलडोजर चला, वहीं रोपड़ में भी Bulldozer Action किया गया। इससे पहले लुधियाना में पुलिस ने इस तरह की कार्रवाई की थी। तो पहले उत्तर प्रदेश से भी इस तरह की तस्वीरें उस समय सामने आती थी जब अपराधियों के घर पर बुलडोजर फेर दिया जाता था और जो इमारत होती थी, जो भी रहने की जगह होती थी, उसको तबाह कर दिया जाता था, क्योंकि इसी के साथ एक बड़ा नुकसान आर्थिक तौर पर जो चोट पहुंचती है उसका अंदाज़ा हर कोई लगा सकता है। वहीं इस समय आप ये देख रहे हैं नशा तस्करों के खिलाफ कार्रवाई की जा रही है।